Shiromani Akali Dal Amritsar ਪ੍ਰਧਾਨ ਅਤੇ ਸੰਗਰੂਰ ਤੋਂ ਸੰਸਦ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਕੱਟੜਵਾਦੀ RSS ਮੁਖੀ ਸ੍ਰੀ ਭਾਗਵਤ ਵੱਲੋਂ ਇਹ ਕਹਿਣਾ ਕਿ ਹਿੰਦੂ ਸੁਰੱਖਿਅਤ ਨਹੀਂ, ਹਾਸੋਹੀਣੀ ਗੱਲ ਹੈ। ਉਹਨਾਂ ਕਿਹਾ ਕਿ ਜਿਸ ਇੰਡੀਆ ਮੁਲਕ ਵਿੱਚ ਹਿੰਦੂ ਕੌਮ ਦੀ ਵਸੋਂ ਵਜੋਂ ਵੱਡੀ ਬਹੁਗਿਣਤੀ ਹੈ, ਇਹਨਾਂ ਦੀ ਆਪਸੀ ਕੱਟੜਵਾਦੀ ਸੋਚ ਵਾਲੀ ਮੋਦੀ ਹਿੰਦੂ ਹਕੂਮਤ ਹੈ ਅਤੇ ਜਿਨ੍ਹਾਂ ਦੇ ਸਾਰੇ ਵਜ਼ੀਰ RSS ਕੱਟੜਵਾਦੀ ਸੰਗਠਨ ਦੇ ਪੈਰੋਕਾਰ ਹਨ, ਜਿਨ੍ਹਾਂ ਦੀਆਂ ਅਦਾਲਤਾਂ ਦੇ ਵੱਡੇ ਵੱਡੇ ਮੁੱਖ ਜੱਜ ਹਿੰਦੂ ਹਨ, ਫੌਜ, ਪੈਰਾਮਿਲਟਰੀ ਫੋਰਸਾਂ, ਪੁਲਿਸ, ਖੁਫੀਆ ਏਜੰਸੀਆਂ, IB, RAW, NIA ਦੇ ਮੁਖੀ ਹਿੰਦੂ ਹਨ, ਜਿਨ੍ਹਾਂ ਦਾ ਆਪਣਾ ਕਾਨੂੰਨ ਹੈ, ਜਿਸ ਨੂੰ ਜਦੋਂ ਚਾਹੁਣ ਤੋੜ ਮਰੋੜ ਕੇ ਹਿੰਦੂ ਹੁਕਮਰਾਨ ਆਪਣੇ ਤੇ ਹਿੰਦੂਆਂ ਦੇ ਹਿੱਤਾਂ ਲਈ ਦੁਰਵਰਤੋਂ ਕਰਦੇ ਆ ਰਹੇ ਹਨ ਅਤੇ ਕਰ ਸਕਦੇ ਹਨ। IAS, IPS ਅਫਸਰਸ਼ਾਹੀ ਵਿੱਚ ਬਹੁਗਿਣਤੀ ਹਿੰਦੂ ਅਫਸਰਾਂ ਦੀ ਹੈ। ਫਿਰ ਇਹਨਾਂ ਨੂੰ ਇੰਡੀਆ ਮੁਲਕ ਵਿੱਚ ਕੀ ਖਤਰਾ ਹੈ ਅਤੇ ਇਹਨਾਂ ਨੂੰ ਆਪਣੀ ਸੁਰੱਖਿਆ ਦੀ ਕਿਹੜੀ ਚਿੰਤਾ ਹੈ? ਇਹ ਤਾਂ ਕੇਵਲ ਤੇ ਕੇਵਲ ਇੱਥੇ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਧਰਮਾਂ, ਕਬੀਲਿਆਂ ਦੇ ਵਿਧਾਨਕ, ਸਮਾਜਿਕ, ਧਾਰਮਿਕ, ਇਖਲਾਕੀ ਤੇ ਭੂਗੋਲਿਕ ਸਭ ਹੱਕਾਂ ਨੂੰ ਕੁਚਲਣ ਹਿੱਤ ਅਤੇ ਉਹਨਾਂ ਨੂੰ ਗੁਲਾਮ ਬਣਾਉਣ ਦੀ ਮੰਦਭਾਵਨਾ ਹਿੱਤ ਅਜਿਹੀਆਂ ਬਿਆਨਬਾਜ਼ੀਆਂ ਕਰਕੇ ਆਪਣੇ ਹਿੰਦੂਤਵ ਰਾਸ਼ਟਰ ਨੂੰ ਹੋਰ ਤਾਕਤਵਰ ਬਣਾਉਣ ਅਤੇ ਜਿਨ੍ਹਾਂ ਕੌਮਾਂ ਵਰਗਾਂ ਨਾਲ ਹਰ ਖੇਤਰ ਵਿੱਚ ਬੇਇਨਸਾਫੀਆਂ, ਜ਼ਬਰ ਜ਼ੁਲਮ ਕਰਨ ਲਈ ਰਾਹ ਲੱਭ ਰਹੇ ਹਨ। ਇਹ ਕੇਵਲ ਤੇ ਕੇਵਲ ਇੱਥੇ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਧਰਮਾਂ, ਕਬੀਲਿਆਂ ਦੇ ਵਿਧਾਨਕ, ਸਮਾਜਿਕ, ਧਾਰਮਿਕ, ਇਖਲਾਕੀ ਤੇ ਭੂਗੋਲਿਕ ਸਭ ਹੱਕਾਂ ਨੂੰ ਕੁਚਲਣ ਹਿੱਤ ਅਤੇ ਉਹਨਾਂ ਨੂੰ ਗੁਲਾਮ ਬਣਾਉਣ ਦੀ ਮੰਦਭਾਵਨਾ ਹਿੱਤ ਅਜਿਹੀਆਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਆਪਣੇ ਹਿੰਦੂਤਵ ਰਾਸ਼ਟਰ ਨੂੰ ਇਹ ਹੋਰ ਤਾਕਤਵਰ ਬਣਾ ਸਕਣ ਅਤੇ ਹੋਰ ਘੱਟ ਗਿਣਤੀ ਕੌਮਾਂ ਵਰਗਾਂ ਨਾਲ ਹਰ ਖੇਤਰ ਵਿੱਚ ਬੇਇਨਸਾਫੀਆਂ, ਜ਼ਬਰ ਜ਼ੁਲਮ ਕਰਨ ਦਾ ਰਾਹ ਲੱਭ ਸਕਣ, ਜਿਸ ਨੂੰ ਕਦਾਚਿਤ ਨਾ ਤਾਂ ਕੌਮਾਂਤਰੀ ਪੱਧਰ ਦੇ ਮਨੁੱਖਤਾ ਪੱਖੀ ਕਾਨੂੰਨ ਅਤੇ ਨਾ ਹੀ ਇੰਡੀਆ ਦਾ ਵਿਧਾਨ ਇਜਾਜ਼ਤ ਦਿੰਦਾ ਹੈ। ਸਰਦਾਰ ਮਾਨ ਨੇ ਕਿਹਾ ਕਿ ਇੰਡੀਆ ਦੀ ਕੱਟੜਵਾਦੀ ਸੰਗਠਨ RSS ਦੇ ਮੁਖੀ ਸ੍ਰੀ ਭਾਗਵਤ ਵੱਲੋਂ ਇਹ ਕਹਿਣਾ ਕਿ ਬਹੁਗਿਣਤੀ ਹਿੰਦੂ ਵਸੋਂ ਵਾਲੇ ਅਤੇ ਹਰ ਤਰ੍ਹਾਂ ਦੀ ਤਾਕਤ ਦੇ ਫੋਰਸਾਂ ਦੇ ਮਾਲਕ ਅਤੇ ਹਕੂਮਤ ਉੱਤੇ ਕਾਬਜ਼ ਹਿੰਦੂ ਆਗੂਆਂ ਦੇ ਬਾਵਜੂਦ ਹਿੰਦੂ ਇੰਡੀਆ ਵਿੱਚ ਸੁਰੱਖਿਅਤ ਨਹੀਂ, ਇਹ ਤਾਂ ਬਿਲਕੁਲ ਗੈਰ ਦਲੀਲ ਅਤੇ ਹਾਸੋਹੀਣੀ ਗੱਲ ਹੈ। ਉਹਨਾਂ ਕਿਹਾ ਕਿ ਜੋ ਹਿੰਦੂਤਵ ਹੁਕਮਰਾਨਾਂ ਨੇ ਅਗਨੀਵੀਰ ਯੋਜਨਾ ਅਧੀਨ ਫੌਜ ਵਿੱਚ 4 ਸਾਲਾਂ ਦੀ ਭਰਤੀ ਕਰਨ ਦੇ ਅਮਲ ਕੀਤੇ ਹਨ, ਇਹ ਬਿਲਕੁਲ ਉਸੇ ਤਰ੍ਹਾਂ ਦਾ ਮਨੁੱਖਤਾ ਵਿਰੋਧੀ ਤੇ ਇਨਸਾਨੀਅਤ ਵਿਰੋਧੀ ਅਮਲ ਹੈ, ਜਿਵੇਂ ਨਾਜ਼ੀ ਜਰਮਨਾਂ ਨੇ 14-14 ਸਾਲਾਂ ਦੇ ਨਾਬਾਲਗ ਅਤੇ ਸਮਾਜ, ਮੁਲਕ ਤੇ ਪਰਿਵਾਰ ਦੇ ਕਾਇਦੇ ਕਾਨੂੰਨ ਦੀ ਜਾਣਕਾਰੀ ਤੋਂ ਰਹਿਤ ਭਰਤੀ ਕੀਤੇ ਸਨ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਸਮਾਜਿਕ, ਫੌਜੀ, ਇਖਲਾਕੀ ਟ੍ਰੇਨਿੰਗ ਹੀ ਨਹੀਂ ਸੀ। ਇਸੇ ਤਰ੍ਹਾਂ ਇਹਨਾਂ ਨੇ 4 ਸਾਲਾਂ ਲਈ ਅਗਨੀਵੀਰ ਯੋਜਨਾ ਅਧੀਨ ਨੌਜਵਾਨ ਭਰਤੀ ਕਰਕੇ ਆਪਣੀ ਅਕਲ ਦਾ ਜਨਾਜ਼ਾ ਕੱਢਿਆ ਹੈ, ਕਿਉਂਕਿ 4 ਸਾਲਾਂ ਵਿੱਚ ਤਾਂ ਕੋਈ ਵੀ ਨੌਜਵਾਨ ਫੌਜੀ, ਭਾਵੇਂ ਉਹ ਸਮੁੰਦਰੀ ਫੌਜ ਹੋਵੇ, ਭਾਵੇਂ ਹਵਾਈ, ਭਾਵੇਂ ਜ਼ਮੀਨੀ ਫੌਜ ਹੋਵੇ, ਉਸ ਨੂੰ ਇਹਨਾਂ ਤਿੰਨਾਂ ਖੇਤਰਾਂ ਵਿੱਚ ਪ੍ਰਾਪਤ ਹੋਣ ਵਾਲਾ ਵੱਖ-ਵੱਖ ਤਰ੍ਹਾਂ ਦਾ ਗਿਆਨ ਇੰਨੇ ਥੋੜ੍ਹੇ ਸਮੇਂ ਵਿੱਚ ਹਾਸਲ ਨਹੀਂ ਹੋ ਸਕਦਾ। ਇਹ 4 ਸਾਲਾਂ ਦੀ ਭਰਤੀ ਵਾਲੇ ਨੌਜਵਾਨਾਂ ਨੇ ਸਮੁੰਦਰੀ, ਹਵਾਈ, ਜ਼ਮੀਨੀ ਜਾਂ ਮਾਰੂਥਲ, ਪਹਾੜੀ ਜਾਂ ਜੰਗਲੀ ਇਲਾਕੇ ਵਿੱਚ ਕਿਵੇਂ ਫੌਜ ਨੇ ਵਿਚਰਨਾ ਹੈ, ਕਿਵੇਂ ਸੰਦੇਸ਼ ਦੇਣਾ ਹੈ ਅਤੇ ਕਿਵੇਂ ਅਨੁਸ਼ਾਸਨ ਨੂੰ ਕਾਇਮ ਰੱਖਦੇ ਹੋਏ ਫੌਜੀ ਦਾਅ ਪੇਚਾਂ ਨਾਲ ਅਮਲ ਕਰਨਾ ਹੈ, ਉਸ ਦੇ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਕਰ ਸਕਦੇ।
ਉਹਨਾਂ ਇਹ ਵੀ ਕਿਹਾ ਕਿ ਇਹਨਾਂ ਹਿੰਦੂਤਵ ਹੁਕਮਰਾਨਾਂ ਨੂੰ ਕਿਸੇ ਤਰ੍ਹਾਂ ਦੀ ਹਕੂਮਤ ਕਰਨ ਦਾ, ਫੌਜ ਰੱਖਣ ਦਾ, ਉਸ ਦੀ ਸਹੀ ਢੰਗ ਨਾਲ ਵਰਤੋਂ ਕਰਨ ਦਾ ਅਤੇ ਸਮਾਜ ਵਿੱਚ ਅਮਨ ਚੈਨ ਨੂੰ ਹਰ ਕੀਮਤ ਤੇ ਕਾਇਮ ਰੱਖਣ ਤੇ ਵੱਖ-ਵੱਖ ਕੌਮਾਂ ਧਰਮਾਂ ਵਿੱਚ ਸੰਤੁਲਨ ਨੂੰ ਕਾਇਮ ਰੱਖਣ ਦਾ ਕੋਈ ਰੱਤੀ ਭਰ ਵੀ ਤਜਰਬਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਅਤੇ ਸੰਗਰੂਰ ਤੋਂ ਸੰਸਦ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਕੱਟੜਵਾਦੀ RSS ਮੁੱਖੀ ਸ੍ਰੀ ਭਾਗਵਤ ਵੱਲੋਂ ਇਹ ਕਹਿਣਾ ਕਿ ਹਿੰਦੂ ਸੁਰੱਖਿਅਤ ਨਹੀਂ, ਹਾਸੋਹੀਣੀ ਗੱਲ ਹੈ। ਉਹਨਾਂ ਕਿਹਾ ਕਿ ਜਿਸ ਇੰਡੀਆ ਮੁਲਕ ਵਿੱਚ ਹਿੰਦੂ ਕੌਮ ਦੀ ਵਸੋਂ ਵਜੋਂ ਵੱਡੀ ਬਹੁਗਿਣਤੀ ਹੈ, ਇਹਨਾਂ ਦੀ ਆਪਸੀ ਕੱਟੜਵਾਦੀ ਸੋਚ ਵਾਲੀ ਮੋਦੀ ਹਿੰਦੂ ਹਕੂਮਤ ਹੈ ਅਤੇ ਜਿਨ੍ਹਾਂ ਦੇ ਸਾਰੇ ਵਜ਼ੀਰ RSS ਕੱਟੜਵਾਦੀ ਸੰਗਠਨ ਦੇ ਪੈਰੋਕਾਰ ਹਨ, ਜਿਨ੍ਹਾਂ ਦੀਆਂ ਅਦਾਲਤਾਂ ਦੇ ਵੱਡੇ ਵੱਡੇ ਮੁੱਖ ਜੱਜ ਹਿੰਦੂ ਹਨ, ਫੌਜ, ਪੈਰਾਮਿਲਟਰੀ ਫੋਰਸਾਂ, ਪੁਲਿਸ, ਖੁਫੀਆ ਏਜੰਸੀਆਂ, IB, RAW, NIA ਦੇ ਮੁਖੀ ਹਿੰਦੂ ਹਨ, ਜਿਨ੍ਹਾਂ ਦਾ ਆਪਣਾ ਕਾਨੂੰਨ ਹੈ, ਜਿਸ ਨੂੰ ਜਦੋਂ ਚਾਹੁਣ ਤੋੜ ਮਰੋੜ ਕੇ ਹਿੰਦੂ ਹੁਕਮਰਾਨ ਆਪਣੇ ਤੇ ਹਿੰਦੂਆਂ ਦੇ ਹਿੱਤਾਂ ਲਈ ਦੁਰਵਰਤੋਂ ਕਰਦੇ ਆ ਰਹੇ ਹਨ ਅਤੇ ਕਰ ਸਕਦੇ ਹਨ। IAS, IPS ਅਫਸਰਸ਼ਾਹੀ ਵਿੱਚ ਬਹੁਗਿਣਤੀ ਹਿੰਦੂ ਅਫਸਰਾਂ ਦੀ ਹੈ। ਫਿਰ ਇਹਨਾਂ ਨੂੰ ਇੰਡੀਆ ਮੁਲਕ ਵਿੱਚ ਕੀ ਖਤਰਾ ਹੈ ਅਤੇ ਇਹਨਾਂ ਨੂੰ ਆਪਣੀ ਸੁਰੱਖਿਆ ਦੀ ਕਿਹੜੀ ਚਿੰਤਾ ਹੈ? ਇਹ ਤਾਂ ਕੇਵਲ ਤੇ ਕੇਵਲ ਇੱਥੇ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਧਰਮਾਂ, ਕਬੀਲਿਆਂ ਦੇ ਵਿਧਾਨਕ, ਸਮਾਜਿਕ, ਧਾਰਮਿਕ, ਇਖਲਾਕੀ ਤੇ ਭੂਗੋਲਿਕ ਸਭ ਹੱਕਾਂ ਨੂੰ ਕੁਚਲਣ ਹਿੱਤ ਅਤੇ ਉਹਨਾਂ ਨੂੰ ਗੁਲਾਮ ਬਣਾਉਣ ਦੀ ਮੰਦਭਾਵਨਾ ਹਿੱਤ ਅਜਿਹੀਆਂ ਬਿਆਨਬਾਜ਼ੀਆਂ ਕਰਕੇ ਆਪਣੇ ਹਿੰਦੂਤਵ ਰਾਸ਼ਟਰ ਨੂੰ ਹੋਰ ਤਾਕਤਵਰ ਬਣਾਉਣ ਅਤੇ ਜਿਨ੍ਹਾਂ ਕੌਮਾਂ ਵਰਗਾਂ ਨਾਲ ਹਰ ਖੇਤਰ ਵਿੱਚ ਬੇਇਨਸਾਫੀਆਂ, ਜ਼ਬਰ ਜ਼ੁਲਮ ਕਰਨ ਲਈ ਰਾਹ ਲੱਭ ਰਹੇ ਹਨ। ਇਹ ਕੇਵਲ ਤੇ ਕੇਵਲ ਇੱਥੇ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਧਰਮਾਂ, ਕਬੀਲਿਆਂ ਦੇ ਵਿਧਾਨਕ, ਸਮਾਜਿਕ, ਧਾਰਮਿਕ, ਇਖਲਾਕੀ ਤੇ ਭੂਗੋਲਿਕ ਸਭ ਹੱਕਾਂ ਨੂੰ ਕੁਚਲਣ ਹਿੱਤ ਅਤੇ ਉਹਨਾਂ ਨੂੰ ਗੁਲਾਮ ਬਣਾਉਣ ਦੀ ਮੰਦਭਾਵਨਾ ਹਿੱਤ ਅਜਿਹੀਆਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਆਪਣੇ ਹਿੰਦੂਤਵ ਰਾਸ਼ਟਰ ਨੂੰ ਇਹ ਹੋਰ ਤਾਕਤਵਰ ਬਣਾ ਸਕਣ ਅਤੇ ਹੋਰ ਘੱਟ ਗਿਣਤੀ ਕੌਮਾਂ ਵਰਗਾਂ ਨਾਲ ਹਰ ਖੇਤਰ ਵਿੱਚ ਬੇਇਨਸਾਫੀਆਂ, ਜ਼ਬਰ ਜ਼ੁਲਮ ਕਰਨ ਦਾ ਰਾਹ ਲੱਭ ਸਕਣ, ਜਿਸ ਨੂੰ ਕਦਾਚਿਤ ਨਾ ਤਾਂ ਕੌਮਾਂਤਰੀ ਪੱਧਰ ਦੇ ਮਨੁੱਖਤਾ ਪੱਖੀ ਕਾਨੂੰਨ ਅਤੇ ਨਾ ਹੀ ਇੰਡੀਆ ਦਾ ਵਿਧਾਨ ਇਜਾਜ਼ਤ ਦਿੰਦਾ ਹੈ। ਸਰਦਾਰ ਮਾਨ ਨੇ ਕਿਹਾ ਕਿ ਇੰਡੀਆ ਦੀ ਕੱਟੜਵਾਦੀ ਸੰਗਠਨ RSS ਦੇ ਮੁਖੀ ਸ੍ਰੀ ਭਾਗਵਤ ਵੱਲੋਂ ਇਹ ਕਹਿਣਾ ਕਿ ਬਹੁਗਿਣਤੀ ਹਿੰਦੂ ਵਸੋਂ ਵਾਲੇ ਅਤੇ ਹਰ ਤਰ੍ਹਾਂ ਦੀ ਤਾਕਤ ਦੇ ਫੋਰਸਾਂ ਦੇ ਮਾਲਕ ਅਤੇ ਹਕੂਮਤ ਉੱਤੇ ਕਾਬਜ਼ ਹਿੰਦੂ ਆਗੂਆਂ ਦੇ ਬਾਵਜੂਦ ਹਿੰਦੂ ਇੰਡੀਆ ਵਿੱਚ ਸੁਰੱਖਿਅਤ ਨਹੀਂ, ਇਹ ਤਾਂ ਬਿਲਕੁਲ ਗੈਰ ਦਲੀਲ ਅਤੇ ਹਾਸੋਹੀਣੀ ਗੱਲ ਹੈ। ਉਹਨਾਂ ਕਿਹਾ ਕਿ ਜੋ ਹਿੰਦੂਤਵ ਹੁਕਮਰਾਨਾਂ ਨੇ ਅਗਨੀਵੀਰ ਯੋਜਨਾ ਅਧੀਨ ਫੌਜ ਵਿੱਚ 4 ਸਾਲਾਂ ਦੀ ਭਰਤੀ ਕਰਨ ਦੇ ਅਮਲ ਕੀਤੇ ਹਨ, ਇਹ ਬਿਲਕੁਲ ਉਸੇ ਤਰ੍ਹਾਂ ਦਾ ਮਨੁੱਖਤਾ ਵਿਰੋਧੀ ਤੇ ਇਨਸਾਨੀਅਤ ਵਿਰੋਧੀ ਅਮਲ ਹੈ, ਜਿਵੇਂ ਨਾਜ਼ੀ ਜਰਮਨਾਂ ਨੇ 14-14 ਸਾਲਾਂ ਦੇ ਨਾਬਾਲਗ ਅਤੇ ਸਮਾਜ, ਮੁਲਕ ਤੇ ਪਰਿਵਾਰ ਦੇ ਕਾਇਦੇ ਕਾਨੂੰਨ ਦੀ ਜਾਣਕਾਰੀ ਤੋਂ ਰਹਿਤ ਭਰਤੀ ਕੀਤੇ ਸਨ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਸਮਾਜਿਕ, ਫੌਜੀ, ਇਖਲਾਕੀ ਟ੍ਰੇਨਿੰਗ ਹੀ ਨਹੀਂ ਸੀ। ਇਸੇ ਤਰ੍ਹਾਂ ਇਹਨਾਂ ਨੇ 4 ਸਾਲਾਂ ਲਈ ਅਗਨੀਵੀਰ ਯੋਜਨਾ ਅਧੀਨ ਨੌਜਵਾਨ ਭਰਤੀ ਕਰਕੇ ਆਪਣੀ ਅਕਲ ਦਾ ਜਨਾਜ਼ਾ ਕੱਢਿਆ ਹੈ, ਕਿਉਂਕਿ 4 ਸਾਲਾਂ ਵਿੱਚ ਤਾਂ ਕੋਈ ਵੀ ਨੌਜਵਾਨ ਫੌਜੀ, ਭਾਵੇਂ ਉਹ ਸਮੁੰਦਰੀ ਫੌਜ ਹੋਵੇ, ਭਾਵੇਂ ਹਵਾਈ, ਭਾਵੇਂ ਜ਼ਮੀਨੀ ਫੌਜ ਹੋਵੇ, ਉਸ ਨੂੰ ਇਹਨਾਂ ਤਿੰਨਾਂ ਖੇਤਰਾਂ ਵਿੱਚ ਪ੍ਰਾਪਤ ਹੋਣ ਵਾਲਾ ਵੱਖ-ਵੱਖ ਤਰ੍ਹਾਂ ਦਾ ਗਿਆਨ ਇੰਨੇ ਥੋੜ੍ਹੇ ਸਮੇਂ ਵਿੱਚ ਹਾਸਲ ਨਹੀਂ ਹੋ ਸਕਦਾ।
ਇਹ 4 ਸਾਲਾਂ ਦੀ ਭਰਤੀ ਵਾਲੇ ਨੌਜਵਾਨਾਂ ਨੇ ਸਮੁੰਦਰੀ, ਹਵਾਈ, ਜ਼ਮੀਨੀ ਜਾਂ ਮਾਰੂਥਲ, ਪਹਾੜੀ ਜਾਂ ਜੰਗਲੀ ਇਲਾਕੇ ਵਿੱਚ ਕਿਵੇਂ ਫੌਜ ਨੇ ਵਿਚਰਨਾ ਹੈ, ਕਿਵੇਂ ਸੰਦੇਸ਼ ਦੇਣਾ ਹੈ ਅਤੇ ਕਿਵੇਂ ਅਨੁਸ਼ਾਸਨ ਨੂੰ ਕਾਇਮ ਰੱਖਦੇ ਹੋਏ ਫੌਜੀ ਦਾਅ ਪੇਚਾਂ ਨਾਲ ਅਮਲ ਕਰਨਾ ਹੈ, ਉਸ ਦੇ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਕਰ ਸਕਦੇ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਹਿੰਦੂਤਵ ਹੁਕਮਰਾਨਾਂ ਨੂੰ ਕਿਸੇ ਤਰ੍ਹਾਂ ਦੀ ਹਕੂਮਤ ਕਰਨ ਦਾ, ਫੌਜ ਰੱਖਣ ਦਾ, ਉਸ ਦੀ ਸਹੀ ਢੰਗ ਨਾਲ ਵਰਤੋਂ ਕਰਨ ਦਾ ਅਤੇ ਸਮਾਜ ਵਿੱਚ ਅਮਨ ਚੈਨ ਨੂੰ ਹਰ ਕੀਮਤ ਤੇ ਕਾਇਮ ਰੱਖਣ ਤੇ ਵੱਖ-ਵੱਖ ਕੌਮਾਂ, ਧਰਮਾਂ ਵਿੱਚ ਸੰਤੁਲਨ ਨੂੰ ਕਾਇਮ ਰੱਖਣ ਦਾ ਕੋਈ ਰੱਤੀ ਭਰ ਵੀ ਤਜਰਬਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਅਤੇ ਸੰਗਰੂਰ ਤੋਂ ਸੰਸਦ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਕੱਟੜਵਾਦੀ RSS ਮੁੱਖੀ ਸ੍ਰੀ ਭਾਗਵਤ ਵੱਲੋਂ ਇਹ ਕਹਿਣਾ ਕਿ ਹਿੰਦੂ ਸੁਰੱਖਿਅਤ ਨਹੀਂ, ਹਾਸੋਹੀਣੀ ਗੱਲ ਹੈ। ਉਹਨਾਂ ਕਿਹਾ ਕਿ ਜਿਸ ਇੰਡੀਆ ਮੁਲਕ ਵਿੱਚ ਹਿੰਦੂ ਕੌਮ ਦੀ ਵਸੋਂ ਵਜੋਂ ਵੱਡੀ ਬਹੁਗਿਣਤੀ ਹੈ, ਇਹਨਾਂ ਦੀ ਆਪਸੀ ਕੱਟੜਵਾਦੀ ਸੋਚ ਵਾਲੀ ਮੋਦੀ ਹਿੰਦੂ ਹਕੂਮਤ ਹੈ ਅਤੇ ਜਿਨ੍ਹਾਂ ਦੇ ਸਾਰੇ ਵਜ਼ੀਰ RSS ਕੱਟੜਵਾਦੀ ਸੰਗਠਨ ਦੇ ਪੈਰੋਕਾਰ ਹਨ, ਜਿਨ੍ਹਾਂ ਦੀਆਂ ਅਦਾਲਤਾਂ ਦੇ ਵੱਡੇ ਵੱਡੇ ਮੁੱਖ ਜੱਜ ਹਿੰਦੂ ਹਨ, ਫੌਜ, ਪੈਰਾਮਿਲਟਰੀ ਫੋਰਸਾਂ, ਪੁਲਿਸ, ਖੁਫੀਆ ਏਜੰਸੀਆਂ, IB, RAW, NIA ਦੇ ਮੁਖੀ ਹਿੰਦੂ ਹਨ, ਜਿਨ੍ਹਾਂ ਦਾ ਆਪਣਾ ਕਾਨੂੰਨ ਹੈ, ਜਿਸ ਨੂੰ ਜਦੋਂ ਚਾਹੁਣ ਤੋੜ ਮਰੋੜ ਕੇ ਹਿੰਦੂ ਹੁਕਮਰਾਨ ਆਪਣੇ ਤੇ ਹਿੰਦੂਆਂ ਦੇ ਹਿੱਤਾਂ ਲਈ ਦੁਰਵਰਤੋਂ ਕਰਦੇ ਆ ਰਹੇ ਹਨ ਅਤੇ ਕਰ ਸਕਦੇ ਹਨ। IAS, IPS ਅਫਸਰਸ਼ਾਹੀ ਵਿੱਚ ਬਹੁਗਿਣਤੀ ਹਿੰਦੂ ਅਫਸਰਾਂ ਦੀ ਹੈ। ਫਿਰ ਇਹਨਾਂ ਨੂੰ ਇੰਡੀਆ ਮੁਲਕ ਵਿੱਚ ਕੀ ਖਤਰਾ ਹੈ ਅਤੇ ਇਹਨਾਂ ਨੂੰ ਆਪਣੀ ਸੁਰੱਖਿਆ ਦੀ ਕਿਹੜੀ ਚਿੰਤਾ ਹੈ? ਇਹ ਤਾਂ ਕੇਵਲ ਤੇ ਕੇਵਲ ਇੱਥੇ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਧਰਮਾਂ, ਕਬੀਲਿਆਂ ਦੇ ਵਿਧਾਨਕ, ਸਮਾਜਿਕ, ਧਾਰਮਿਕ, ਇਖਲਾਕੀ ਤੇ ਭੂਗੋਲਿਕ ਸਭ ਹੱਕਾਂ ਨੂੰ ਕੁਚਲਣ ਹਿੱਤ ਅਤੇ ਉਹਨਾਂ ਨੂੰ ਗੁਲਾਮ ਬਣਾਉਣ ਦੀ ਮੰਦਭਾਵਨਾ ਹਿੱਤ ਅਜਿਹੀਆਂ ਬਿਆਨਬਾਜ਼ੀਆਂ ਕਰਕੇ ਆਪਣੇ ਹਿੰਦੂਤਵ ਰਾਸ਼ਟਰ ਨੂੰ ਹੋਰ ਤਾਕਤਵਰ ਬਣਾਉਣ ਅਤੇ ਜਿਨ੍ਹਾਂ ਕੌਮਾਂ ਵਰਗਾਂ ਨਾਲ ਹਰ ਖੇਤਰ ਵਿੱਚ ਬੇਇਨਸਾਫੀਆਂ, ਜ਼ਬਰ ਜ਼ੁਲਮ ਕਰਨ ਲਈ ਰਾਹ ਲੱਭ ਰਹੇ ਹਨ। ਇਹ ਕੇਵਲ ਤੇ ਕੇਵਲ ਇੱਥੇ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਧਰਮਾਂ, ਕਬੀਲਿਆਂ ਦੇ ਵਿਧਾਨਕ, ਸਮਾਜਿਕ, ਧਾਰਮਿਕ, ਇਖਲਾਕੀ ਤੇ ਭੂਗੋਲਿਕ ਸਭ ਹੱਕਾਂ ਨੂੰ ਕੁਚਲਣ ਹਿੱਤ ਅਤੇ ਉਹਨਾਂ ਨੂੰ ਗੁਲਾਮ ਬਣਾਉਣ ਦੀ ਮੰਦਭਾਵਨਾ ਹਿੱਤ ਅਜਿਹੀਆਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਆਪਣੇ ਹਿੰਦੂਤਵ ਰਾਸ਼ਟਰ ਨੂੰ ਇਹ ਹੋਰ ਤਾਕਤਵਰ ਬਣਾ ਸਕਣ ਅਤੇ ਹੋਰ ਘੱਟ ਗਿਣਤੀ ਕੌਮਾਂ ਵਰਗਾਂ ਨਾਲ ਹਰ ਖੇਤਰ ਵਿੱਚ ਬੇਇਨਸਾਫੀਆਂ, ਜ਼ਬਰ ਜ਼ੁਲਮ ਕਰਨ ਦਾ ਰਾਹ ਲੱਭ ਸਕਣ, ਜਿਸ ਨੂੰ ਕਦਾਚਿਤ ਨਾ ਤਾਂ ਕੌਮਾਂਤਰੀ ਪੱਧਰ ਦੇ ਮਨੁੱਖਤਾ ਪੱਖੀ ਕਾਨੂੰਨ ਅਤੇ ਨਾ ਹੀ ਇੰਡੀਆ ਦਾ ਵਿਧਾਨ ਇਜਾਜ਼ਤ ਦਿੰਦਾ ਹੈ। ਸਰਦਾਰ ਮਾਨ ਨੇ ਕਿਹਾ ਕਿ ਇੰਡੀਆ ਦੀ ਕੱਟੜਵਾਦੀ ਸੰਗਠਨ RSS ਦੇ ਮੁਖੀ ਸ੍ਰੀ ਭਾਗਵਤ ਵੱਲੋਂ ਇਹ ਕਹਿਣਾ ਕਿ ਬਹੁਗਿਣਤੀ ਹਿੰਦੂ ਵਸੋਂ ਵਾਲੇ ਅਤੇ ਹਰ ਤਰ੍ਹਾਂ ਦੀ ਤਾਕਤ ਦੇ ਫੋਰਸਾਂ ਦੇ ਮਾਲਕ ਅਤੇ ਹਕੂਮਤ ਉੱਤੇ ਕਾਬਜ਼ ਹਿੰਦੂ ਆਗੂਆਂ ਦੇ ਬਾਵਜੂਦ ਹਿੰਦੂ ਇੰਡੀਆ ਵਿੱਚ ਸੁਰੱਖਿਅਤ ਨਹੀਂ, ਇਹ ਤਾਂ ਬਿਲਕੁਲ ਗੈਰ ਦਲੀਲ ਅਤੇ ਹਾਸੋਹੀਣੀ ਗੱਲ ਹੈ। ਉਹਨਾਂ ਕਿਹਾ ਕਿ ਜੋ ਹਿੰਦੂਤਵ ਹੁਕਮਰਾਨਾਂ ਨੇ ਅਗਨੀਵੀਰ ਯੋਜਨਾ ਅਧੀਨ ਫੌਜ ਵਿੱਚ 4 ਸਾਲਾਂ ਦੀ ਭਰਤੀ ਕਰਨ ਦੇ ਅਮਲ ਕੀਤੇ ਹਨ, ਇਹ ਬਿਲਕੁਲ ਉਸੇ ਤਰ੍ਹਾਂ ਦਾ ਮਨੁੱਖਤਾ ਵਿਰੋਧੀ ਤੇ ਇਨਸਾਨੀਅਤ ਵਿਰੋਧੀ ਅਮਲ ਹੈ, ਜਿਵੇਂ ਨਾਜ਼ੀ ਜਰਮਨਾਂ ਨੇ 14-14 ਸਾਲਾਂ ਦੇ ਨਾਬਾਲਗ ਅਤੇ ਸਮਾਜ, ਮੁਲਕ ਤੇ ਪਰਿਵਾਰ ਦੇ ਕਾਇਦੇ ਕਾਨੂੰਨ ਦੀ ਜਾਣਕਾਰੀ ਤੋਂ ਰਹਿਤ ਭਰਤੀ ਕੀਤੇ ਸਨ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਸਮਾਜਿਕ, ਫੌਜੀ, ਇਖਲਾਕੀ ਟ੍ਰੇਨਿੰਗ ਹੀ ਨਹੀਂ ਸੀ। ਇਸੇ ਤਰ੍ਹਾਂ ਇਹਨਾਂ ਨੇ 4 ਸਾਲਾਂ ਲਈ ਅਗਨੀਵੀਰ ਯੋਜਨਾ ਅਧੀਨ ਨੌਜਵਾਨ ਭਰਤੀ ਕਰਕੇ ਆਪਣੀ ਅਕਲ ਦਾ ਜਨਾਜ਼ਾ ਕੱਢਿਆ ਹੈ, ਕਿਉਂਕਿ 4 ਸਾਲਾਂ ਵਿੱਚ ਤਾਂ ਕੋਈ ਵੀ ਨੌਜਵਾਨ ਫੌਜੀ, ਭਾਵੇਂ ਉਹ ਸਮੁੰਦਰੀ ਫੌਜ ਹੋਵੇ, ਭਾਵੇਂ ਹਵਾਈ ਭਾਵੇਂ ਜ਼ਮੀਨੀ ਫੌਜ ਹੋਵੇ, ਉਸ ਨੂੰ ਇਹਨਾਂ ਤਿੰਨਾਂ ਖੇਤਰਾਂ ਵਿੱਚ ਪ੍ਰਾਪਤ ਹੋਣ ਵਾਲਾ ਵੱਖ-ਵੱਖ ਤਰ੍ਹਾਂ ਦਾ ਗਿਆਨ ਇੰਨੇ ਥੋੜ੍ਹੇ ਸਮੇਂ ਵਿੱਚ ਹਾਸਲ ਨਹੀਂ ਹੋ ਸਕਦਾ। ਇਹ 4 ਸਾਲਾਂ ਦੀ ਭਰਤੀ ਵਾਲੇ ਨੌਜਵਾਨਾਂ ਨੇ ਸਮੁੰਦਰੀ, ਹਵਾਈ, ਜ਼ਮੀਨੀ ਜਾਂ ਮਾਰੂਥਲ, ਪਹਾੜੀ ਜਾਂ ਜੰਗਲੀ ਇਲਾਕੇ ਵਿੱਚ ਕਿਵੇਂ ਫੌਜ ਨੇ ਵਿਚਰਨਾ ਹੈ, ਕਿਵੇਂ ਸੰਦੇਸ਼ ਦੇਣਾ ਹੈ ਅਤੇ ਕਿਵੇਂ ਅਨੁਸ਼ਾਸਨ ਨੂੰ ਕਾਇਮ ਰੱਖਦੇ ਹੋਏ ਫੌਜੀ ਦਾਅ ਪੇਚਾਂ ਨਾਲ ਅਮਲ ਕਰਨਾ ਹੈ, ਉਸ ਦੇ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਕਰ ਸਕਦੇ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਹਿੰਦੂਤਵ ਹੁਕਮਰਾਨਾਂ ਨੂੰ ਕਿਸੇ ਤਰ੍ਹਾਂ ਦੀ ਹਕੂਮਤ ਕਰਨ ਦਾ, ਫੌਜ ਰੱਖਣ ਦਾ, ਉਸ ਦੀ ਸਹੀ ਢੰਗ ਨਾਲ ਵਰਤੋਂ ਕਰਨ ਦਾ ਅਤੇ ਸਮਾਜ ਵਿੱਚ ਅਮਨ ਚੈਨ ਨੂੰ ਹਰ ਕੀਮਤ ਤੇ ਕਾਇਮ ਰੱਖਣ ਤੇ ਵੱਖ-ਵੱਖ ਕੌਮਾਂ ਧਰਮਾਂ ਵਿੱਚ ਸੰਤੁਲਨ ਨੂੰ ਕਾਇਮ ਰੱਖਣ ਦਾ ਕੋਈ ਰੱਤੀ ਭਰ ਵੀ ਤਜਰਬਾ ਨਹੀਂ ਹੈ।